ਮਾਹੌਲ ਹੋਰ ਤਰ੍ਹਾਂ ਦਾ ਬਣਾਉ ਮਾਹੌਲ, ਮੈਂ ਉਹ ਕਿ- ਮੈਂ ਆਪਣੀ ਜ਼ਬਾਨ ਦੇ ਨਾਲ, ਆਪਣੇ ਸ਼ਬਦਾਂ ਦੇ ਨਾਲ ਮੈਂ ਕਹਿ ਨਹੀਂ ਸਕਦਾ, ਪਰ ਪੰਜਾਬ ਦੇ ਵਿੱਚ ਉਹੋ ਜਿਹਾ ਮਾਹੌਲ ਬਣਾਉਣ ਦੀ ਤਿਆਰੀ ਹੈ ਕਿ ਜਿਹੜਾ ਚੁਰਾਸੀ ਤੋਂ ਲੈ ਕੇ ਬਾਨਵੇਂ ਤੱਕ ਮਾਹੌਲ ਚੱਲਿਆ ਸੀ, ਉਹ ਮਾਹੌਲ ਦੁਬਾਰਾ ਲਿਆਉਣ ਦੀ ਤਿਆਰੀ ਹੈ।
ਇਹ ਲਫੌਂਡਰ ਜਿਹੜਾ ਕਿ ਪੰਨੂ ਸੜੇ ਜਿਹੜਾ ਕੁੱਤਾ ਤੁਰਿਆ ਫਿਰਦਾ ਬਾਹਰ, ਉਹ ਇਹਨਾਂ ਨੂੰ ਪੈਸੇ ਦੇ ਕੇ ਇਹਨਾਂ ਨੂੰ ਜਨਸੰਘੀਆਂ ਨੂੰ ਬਣਾ ਕੇ ਦੇ ਦਿੰਦਾ, ਪਰ ਉਹਨੂੰ ਇਹ ਨਹੀਂ ਪਤਾ ਵੀ ਹਿੰਦੂ ਸਿੱਖਾਂ ਦਾ ਕੀ ਰਿਸ਼ਤਾ।
ਗੁਰਪਤਵੰਤ ਸਿੰਘ ਪੰਨੂ ਕਿਉਂ ਨਾਂ ਲੈਂਦੇ ਹੋ ਉਹਨੂੰ? ਇਹਨੂੰ ਹੀਰਾ ਕਿਉਂ ਹੀਰੋ ਕਿਉਂ ਬਣਾਉਂਦੇ ਹੋ? ਉਹ ਪੰਨੂ ਕੁੱਤਾ ਕਿਹਾ ਕਰੋ ਉਹਨੂੰ, ਉਹ ਤੇ ਕੁੱਤਾ ਬੰਦਾ ਆ, ਉਹਦੀ ਸ਼ਕਲ ਵੇ ਖੋਤਿਆਂ ਵਰਗੀ ਉਹਦੀ ਸ਼ਕਲ ਹੈਗੀ ਆ।
ਜਿਹੜਾ ਉੱਪਰ ਬਾਹਰ ਪੰਨੂ ਕੁੱਤਾ ਬੈਠਾ ਲੋਕਾਂ ਨੂੰ ਨਸ਼ੇ ਵਾਲਿਆਂ ਨੂੰ ਪੈਸੇ ਦੇਣ ਦਾ, ਆਓ ਫਿਰ ਲੋਕੀ ਪੈਸੇ ਚੁੱਕੇ ਨਸ਼ੇ ਵਾਲੇ ਬੰਦੇ ਉੱਥੇ ਬੰਬ ਸੁੱਟ ਦਿਓ, ਉੱਥੇ ਬੰਬ ਸੁੱਟ ਦਿਓ, ਆ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਤਾ।
ਦੂਜੇ ਪਾਸੇ ਅੱਜ ਕੱਲ੍ਹ ਇੱਕ ਨਵਾਂ ਨਮੂਨਾ ਤਿਆਰ ਹੋ ਗਿਆ, ਜਿਹੜਾ ਕਿ ਪਾਕਿਸਤਾਨ ਤੋਂ ਬੈਠ ਕੇ ਜ਼ਿੰਮੇਵਾਰੀ ਲੈਣੀ ਸ਼ੁਰੂ ਕਰਦਾ ਕਿ ਮੈਂ ਤੇਰੇ ਘਰ ਬੰਬ ਸਟਾਤਾ, ਮੈਂ ਤੇਰੇ ਘਰ ਬੰਬ ਸਟਾ ਦਾਂਗਾ, ਮੈਂ ਇੱਥੇ ਆ ਕੇ ਇਹ ਕਰ ਦਾਂਗਾ। ਕੀ ਉਹਦੇ ਸਲੀਪਰ ਸੈੱਲ ਇੱਥੇ ਹੈਗੇ ਨੇ?
ਮੈਂ ਇਹਨਾਂ ਨੂੰ ਚੈਲੰਜ ਕਰਦਾ, ਆਪਣੇ ਆਪ ਨੂੰ ਸੁਧਾਰ ਲਓ, ਨਹੀਂ ਤੇ ਸ਼ਿਵ ਸੈਨਾ ਹਿੰਦੂ ਸਭ ਬਾਲਾ ਸਾਹਿਬ ਠਾਕਰੇ ਦੇ ਮੈਂ ਸੀਨੀਅਰ ਪ੍ਰਮੁੱਖ ਸ਼੍ਰੀ ਜੋਗਰਾਜ ਸ਼ਰਮਾ ਜੀ ਦੀ ਅਗਵਾਈ ਹੇਠ ਤੁਹਾਨੂੰ ਚੈਲੰਜ ਕਰਕੇ ਦੱਸਤਾ, ਤੁਸੀਂ ਜਿੱਥੇ ਵੇਖਣਾ ਸਾਨੂੰ ਵੇਖ ਲਓ, ਸ਼ਰੇਆਮ ਆ ਕੇ ਤੁਹਾਨੂੰ ਆਪਣਾ ਵਿਖਾ ਦਿਆਂਗੇ।
ਸ਼ਹਿਜ਼ਾਦ ਭੱਟੀ ਨੂੰ ਖੁੱਲ੍ਹੇਆਮ ਚੁਣੌਤੀ ਦੇਣਾ ਆ। ਮੈਂ ਹਿੰਦੂ ਨੇਤਾ, ਸ਼ਿਵ ਸੈਨਾ ਦਾ ਵਰਿਸ਼ਠ ਨੇਤਾ ਹੋਣ ਦੇ ਨਾਤੇ ਮੈਂ ਸ਼ਰੇਆਮ ਮੈਨੂੰ ਖੁੱਲ੍ਹੀ ਚੁਣੌਤੀ ਦੇਣਾ ਆ ਕਿ ਅਸੀਂ ਪੰਜਾਬ ਦੇ ਵਸਿੰਦੇ ਹਾਂ, ਪੰਜਾਬ ਦੇ ਵਿੱਚ ਰਹਿੰਦੇ ਹਾਂ, ਪਠਾਨਕੋਟ ਸਾਡਾ ਘਰ ਆ। ਜਿੱਥੇ ਆਣਾ, ਜਿੱਥੇ ਗੱਲ ਕਰਨੀ ਆ, ਉੱਥੇ ਆ ਕੇ ਗੱਲ ਕਰ ਲੈ। ਅਸੀਂ ਬਿਲਕੁਲ ਤੇਰੇ ਕੋਲ ਡਰਦੇ ਔਰ ਤੈਨੂੰ ਮੂੰਹ ਤੋੜ ਜਵਾਬ ਦੇਵਾਂਗੇ। ਪੰਜਾਬ ਦੇ ਵਿੱਚ ਸਾਡੇ ਜਿਹੜੇ ਉੱਘੇ ਨੇਤਾ ਨੇ, ਜਿਸ ਤਰ੍ਹਾਂ ਕਿ ਬੀਤੀ ਰਾਤ ਉਹਨਾਂ ਤੇ ਗ- ਘਰ ਦੇ ਵਿੱਚ ਗ੍ਰਨੇਡ ਹਮਲਾ ਹੋਇਆ, ਬਹੁਤ ਹੀ ਨਿੰਦਣਯੋਗ ਗੱਲ ਹੈ ਔਰ ਇੱਥੇ ਸਨਾਤਨ ਧਰਮ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਹਿੰਦੂ ਬੋਲੇ ਹੀ ਨਾ। ਇੱਥੇ ਮਾਹੌਲ ਇਹੋ ਜਿਹਾ ਅ, ਕਾਇਮ ਕੀਤਾ ਜਾ ਰਿਹਾ ਕਿ ਇੱਥੇ ਹੋਰ ਤਰ੍ਹਾਂ ਦੀ ਇੱਕ ਹਵਾ ਚੱਲਣ ਦੀ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਸ ਤਰ੍ਹਾਂ ਇੱਥੇ ਮਾਹੌਲ ਹੋਰ ਤਰ੍ਹਾਂ ਦਾ ਬਣਾਉ ਮਾਹੌਲ, ਮੈਂ ਉਹ ਕਿ- ਮੈਂ ਆਪਣੀ ਜ਼ਬਾਨ ਦੇ ਨਾਲ, ਆਪਣੇ ਸ਼ਬਦਾਂ ਦੇ ਨਾਲ ਮੈਂ ਕਹਿ ਨਹੀਂ ਸਕਦਾ, ਪਰ ਪੰਜਾਬ ਦੇ ਵਿੱਚ ਉਹੋ ਜਿਹਾ ਮਾਹੌਲ ਬਣਾਉਣ ਦੀ ਤਿਆਰੀ ਹੈ ਕਿ ਜਿਹੜਾ ਚੁਰਾਸੀ ਤੋਂ ਲੈ ਕੇ ਬਾਨਵੇਂ ਤੱਕ ਮਾਹੌਲ ਚੱਲਿਆ ਸੀ, ਉਹ ਮਾਹੌਲ ਦੁਬਾਰਾ ਲਿਆਉਣ ਦੀ ਤਿਆਰੀ ਹੈ। ਉਸ ਲਈ ਮੈਂ ਇਹਦੀ ਘੋਰ ਨਿੰਦਾ ਕਰਨਾ ਆ ਔਰ ਸਰਕਾਰ ਨੂੰ ਅਪੀਲ ਕਰਨਾ ਆ, ਇਹ ਤੇ ਕੜੇ ਦਾ ਕੜਾ ਸੰਗਿਆਨ ਲੈਣਾ ਚਾਹੀਦਾ।
ਔਰ ਸਰ, ਜਿਸ ਤਰ੍ਹਾਂ ਕਿ ਦੇਖਿਆ ਜਾਂਦਾ ਹੈਗਾ ਕਿ ਅ, ਹਿੰਦੂ ਰਾਸ਼ਟਰ ਘੋਸ਼ਿਤ ਕਰਨ ਲਈ ਬੜੇ ਨੇਤਾਵਾਂ ਨੇ ਜ਼ੋਰ ਲਾਇਆ, ਉਹਦੇ ਵਿੱਚ ਤੁਹਾਡਾ ਅ, ਸਾਰਿਆਂ ਦਾ ਵੀ ਯੋਗਦਾਨ ਹੈਗਾ ਆ ਕਿ ਹਿੰਦੂ ਤਬਕੇ ਨੂੰ ਲੈ ਕੇ ਤੁਸੀਂ ਬਾਰ-ਬਾਰ ਜਿਹੜੇ ਆ ਬਿਆਨਬਾਜ਼ੀ ਕਰਦੇ ਹੋ ਔਰ ਖਾਲਿਸਤਾਨ ਦੇ ਖਿਲਾਫ ਅ, ਤੁਸੀਂ ਜਿਹੜਾ ਆ ਲਗਾਤਾਰ ਤੁਹਾਡੇ ਜਿਹੜੇ ਬਿਆਨ ਟੀਵੀ ਦੇ ਵਿੱਚ ਆਉਂਦੇ ਨੇ, ਕਿੱਦਾਂ ਦੇਖਦੇ ਹੋ ਕਿ ਜੇ ਕੱਲ੍ਹ ਨੂੰ ਤੁਹਾਨੂੰ ਵੀ ਕੋਈ ਥ੍ਰੈਟ ਕੀਤਾ ਜਾਵੇ ਤੇ ਫਿਰ?
ਦੇਖੋ ਜੀ, ਅਸੀਂ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਦੇ ਸੀਨੀਅਰ ਨੇਤਾ ਹੋਣ ਦੇ ਨਾਤੇ ਮੈਂ ਇੱਕ ਗੱਲ ਬੜੀ ਖੁੱਲ੍ਹੀ ਜਿਹੀ ਕਰ ਦਿੰਦਾ ਆ ਕਿ ਲੋਕੀ ਕਹਿੰਦੇ ਹਿੰਦੂ ਰਾਸ਼ਟਰ ਬਣਾਉਣ ਲਈ, ਹਿੰਦੂ ਰਾਸ਼ਟਰ ਬਣ ਚੁੱਕਿਆ ਆ। ਇਹ ਸਿਰਫ ਉਹਨਾਂ ਦੇ ਭੁਲੇਖੇ ਨੇ। ਉਹ ਖਸਿਆਣੀ ਬਿੱਲੀ ਖੰਭਾਂ ਨੋਚੇ, ਉਹ ਤਾਂ ਸਾਨੂੰ ਬਾਰ-ਬਾਰ ਦਬਾਉਣ ਦੀ ਕੋਸ਼ਿਸ਼ ਕਰਦੇ ਨੇ। ਉਹ ਆਪਣੇ ਆਪ ਨੂੰ ਇਹ ਮਹਿਸੂਸ ਕਰਦੇ ਨੇ ਕਿ ਅਸੀਂ ਹੈਗੇ ਆ, ਪਰ ਅਸੀਂ ਉਹਨਾਂ ਨੂੰ ਬਿਲਕੁਲ ਨਹੀਂ ਮੰਨਦੇ। ਜਿਹੜਾ ਨੇ ਸੋਚ ਆ, ਅਸੀਂ ਸੋਚ ਸਿਰੇ ਤੋਂ ਨਕਾਰ ਦਿੰਦੇ ਆ। ਇਹੀ ਸਾਡਾ ਕਹਿਣਾ।
ਔਰ ਜਿਸ ਤਰ੍ਹਾਂ ਕਿ ਲਗਾਤਾਰ ਅ, ਗੁਰਵੰਤ ਸਿੰਘ ਪੰਨੂ ਪਹਿਲੇ ਇੱਕ ਅ, ਜਿਹੜਾ ਬੜਾ ਨਾਮ ਜਿਹੜਾ ਚੱਲਦਾ ਸੀਗਾ, ਉਸ ਤੋਂ ਬਾਅਦ ਇੱਕ ਹੋਰ ਸ਼ਹਿਜ਼ਾਦ ਭੱਟੀ ਕਰਕੇ ਵੀ ਜਿਹੜਾ ਆ ਉਹ ਹਿੰਦੂਆਂ ਦੇ ਲਈ ਅ, ਜ਼ਹਿਰ ਉਗਲਦਾ ਹੋਇਆ ਦਿਖਾਈ ਦੇ ਰਿਹਾ, ਕਿੱਦਾਂ ਦੇਖਦੇ ਹੋ?
ਦੇਖੋ ਜੀ, ਇੱਕ ਨਾ ਤੁਸੀਂ ਉਹਦਾ ਨਾਂ ਪੂਰਾ ਨਾ ਲਿਆ ਕਰੋ। ਗੁਰਬੰਦ ਸਿੰਘ ਪੰਨੂ ਕਿਉਂ ਨਾਂ ਲੈਂਦੇ ਹੋ ਉਹਨੂੰ? ਇਹਨੂੰ ਹੀਰਾ ਕਿਉਂ ਹੀਰੋ ਕਿਉਂ ਬਣਾਉਂਦੇ ਹੋ? ਉਹ ਪੰਨੂ ਕੁੱਤਾ ਕਿਹਾ ਕਰੋ ਉਹਨੂੰ। ਉਹ ਤੇ ਕੁੱਤਾ ਬੰਦਾ ਆ, ਉਹਦੀ ਸ਼ਕਲ ਵੇ ਖੋਤਿਆਂ ਵਰਗੀ ਉਹਦੀ ਸ਼ਕਲ ਹੈਗੀ ਆ, ਠੀਕ ਹੈ। ਉਹਨੇ ਇੰਨੇ ਕੁ ਪੰਜਾਬ ਦਾ ਮਾਹੌਲ ਖਰਾਬ ਕਰ ਔਰ ਸਾਡੀ ਆਉਣ ਵਾਲੀ ਜਿਹੜੀ ਪੀੜ੍ਹੀ ਆ ਉਹਨੂੰ ਗੁੰਮਰਾਹ ਕਰ ਰਿਹਾ, ਪਰ ਇਸ ਤਰ੍ਹਾਂ ਹੋ ਨਹੀਂ ਸਕਦਾ। ਪੰਜਾਬ ਦੀ ਅਮਨ ਔਰ ਸ਼ਾਂਤੀ ਨੂੰ ਕਦੀ ਵੀ ਭ- ਭੰਗ ਨਹੀਂ ਹੋਣ ਦਿੱਤਾ ਜਾਏ, ਕਿਉਂਕਿ ਸਿੱਖਾਂ ਔਰ ਹਿੰਦੂਆਂ ਦੇ ਇੱਕ ਨਹੁੰ ਮਾਸ ਦਾ ਰਿਸ਼ਤਾ ਆ। ਇਹ ਨਾ ਅਲੱਗ ਹੋਏ ਆ ਔਰ ਨਾ ਅਲੱਗ ਹੋਣੇ ਆ।
ਹਾਂਜੀ।
ਦੂਜੇ ਪਾਸੇ ਅੱਜ ਕੱਲ੍ਹ ਇੱਕ ਨਵਾਂ ਨਮੂਨਾ ਤਿਆਰ ਹੋ ਗਿਆ, ਜਿਹੜਾ ਕਿ ਪਾਕਿਸਤਾਨ ਤੋਂ ਬੈਠ ਕੇ ਜ਼ਿੰਮੇਵਾਰੀ ਲੈਣੀ ਸ਼ੁਰੂ ਕਰਦਾ ਕਿ ਮੈਂ ਤੇਰੇ ਘਰ ਬੰਬ ਸਟਾਤਾ, ਮੈਂ ਤੇਰੇ ਘਰ ਬੰਬ ਸਟਾ ਦਾਂਗਾ, ਮੈਂ ਇੱਥੇ ਆ ਕੇ ਇਹ ਕਰ ਦਾਂਗਾ। ਕੀ ਉਹਦੇ ਸਲੀਪਰ ਸੈੱਲ ਇੱਥੇ ਹੈਗੇ ਨੇ ਜਾਂ ਕੀ ਉਹ ਅ, ਕਿਸ ਸ- ਅ, ਏਜੰਸੀ ਤੋਂ ਬਿਲੋਂਗ ਕਰਦਾ ਆ? ਸਾਡੀ ਮ, ਸਰਕਾਰ ਨੂੰ ਚਾਹੀਦਾ ਕੜਾ ਸੰਗਿਆਨ ਲਵੇ। ਕੇਂਦਰ ਸਰਕਾਰ ਅੱਗੇ ਅਪੀਲ ਹੈ, ਕੜਾ ਸੰਗਿਆਨ ਲੈਂਦੇ ਹੋਏ ਨਾਲ ਦੀ ਸਰਕਾਰ ਦੇ ਨਾਲ ਗੱਲ ਕਰੇ ਔਰ ਉਹਨੂੰ ਜਲਦ ਤੋਂ ਜਲਦ ਇੱਥੇ ਪਠਾਨਕੋਟ ਆਪਣਾ ਪੰਜਾਬ 'ਚ ਲਿਆਂਦਾ ਜਾਏ ਔਰ ਇੱਥੇ ਉਹਨੂੰ ਆ ਕੇ ਫਾਂਸੀ ਦਿੱਤੀ ਜਾਏ। ਸ਼ਹਿਜ਼ਾਦ ਭੱਟੀ ਨੂੰ ਖੁੱਲ੍ਹੇਆਮ ਚੁਣੌਤੀ ਦੇਣਾ ਆ। ਮੈਂ ਹਿੰਦੂ ਨੇਤਾ, ਸ਼ਿਵ ਸੈਨਾ ਦਾ ਵਰਿਸ਼ਠ ਨੇਤਾ ਹੋਣ ਦੇ ਨਾਤੇ ਮੈਂ ਸ਼ਰੇਆਮ ਮੈਨੂੰ ਖੁੱਲ੍ਹੀ ਚੁਣੌਤੀ ਦੇਣਾ ਆ ਕਿ ਅਸੀਂ ਪੰਜਾਬ ਦੇ ਵਸਿੰਦੇ ਹਾਂ, ਪੰਜਾਬ ਦੇ ਵਿੱਚ ਰਹਿੰਦੇ ਹਾਂ, ਪਠਾਨਕੋਟ ਸਾਡਾ ਘਰ ਆ। ਜਿੱਥੇ ਆਣਾ, ਜਿੱਥੇ ਗੱਲ ਕਰਨੀ ਆ, ਉੱਥੇ ਆ ਕੇ ਗੱਲ ਕਰ ਲੈ। ਅਸੀਂ ਬਿਲਕੁਲ ਤੇਰੇ ਕੋਲੋਂ ਡਰਦੇ ਔਰ ਤੈਨੂੰ ਮੂੰਹ ਤੋੜ ਜਵਾਬ ਦੇਵਾਂਗੇ।
ਜੈ ਭਾਰਤ। ਮੈਂ ਅਸ਼ਵਨੀ ਕੁਮਾਰ ਸੱਭਰਵਾਲ, ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਤੋਂ ਅੱਜ ਪੰਜਾਬ ਦੇ ਮਾਹੌਲ ਬਾਰੇ ਤੁਹਾਡੇ ਨਾਲ ਗੱਲ ਕਰ ਰਹੇ। ਪੰਜਾਬ ਦਾ ਮਾਹੌਲ ਇੰਨਾ ਕੁ ਗੰਦਾ ਹੋ ਚੁੱਕਾ ਵੀ ਇਹਦੇ ਬਾਰੇ ਗਿਆਨ ਗੋਸ਼ਟੀ ਨਹੀਂ ਕਰ ਸਕਦੇ, ਕਿਉਂਕਿ ਅਸੀਂ ਲੋਕਾਂ ਨੇ ਚੁਰਾਸੀ ਦਾ ਦੌਰ ਦੇਖਿਆ ਵਾ। ਚੁਰਾਸੀ ਦੇ ਦੌਰ ਵਿੱਚ ਕੀ ਹੋਇਆ? ਜੋ ਹਿੰਦੂ ਸਿੱਖ ਇੱਕ ਨਹੁੰ ਮਾਸ ਦਾ ਰਿਸ਼ਤਾ ਵਾ, ਕਿਉਂਕਿ ਕਈ ਜਿਹੜੇ ਇਹ ਲਫੌਂਡਰ, ਜਿਹੜਾ ਕਿ ਪੰਨੂ ਸੜੇ ਜਿਹੜਾ ਕੁੱਤਾ ਤੁਰਿਆ ਫਿਰਦਾ ਬਾਹਰ, ਉਹ ਇਹਨਾਂ ਨੂੰ ਪੈਸੇ ਦੇ ਕੇ ਇਹਨਾਂ ਨੂੰ ਜਨਸੰਘੀਆਂ ਨੂੰ ਬਣਾ ਕੇ ਦੇ ਦਿੰਦਾ, ਪਰ ਉਹਨੂੰ ਇਹ ਨਹੀਂ ਪਤਾ ਵੀ ਹਿੰਦੂ ਸਿੱਖਾਂ ਦਾ ਕੀ ਰਿਸ਼ਤਾ। ਓਏ ਸਾਡੇ ਹਿੰਦੂਆਂ ਚੋਂ ਹੀ ਜਿਹੜਾ ਵੱਡਾ ਮੁੰਡਾ ਹੁੰਦਾ ਸੀ ਨਾ, ਜਿਹਨੂੰ ਪਲੇਠੀ ਦਾ ਪੁੱਤਰ ਕਿਹਾ ਜਾਂਦਾ ਸੀ, ਉਹਨੂੰ ਹੀ ਸਿੱਖ ਬਣਾਇਆ ਜਾਂਦਾ ਸੀ। ਸਾਡੇ ਵਿੱਚੋਂ ਹੀ ਅਸੀਂ ਬਣਾਉਂਦੇ ਆ, ਕਿਉਂਕਿ ਅਸੀਂ ਕਰਦੇ ਆ। ਇਹ ਬੜਾ ਪਿਆਰ ਦਾ ਰਿਸ਼ਤਾ ਸੀ, ਪਰ ਇਹ ਰਿਸ਼ਤੇ ਨੂੰ ਅੱਜ ਇਹਨਾਂ ਖਰਾਬ ਕਰਤਾ। ਕਦੀ ਉੱਥੇ ਬੰਬ ਸੁੱਟ ਦਿਓ, ਕਦੀ ਉੱਥੇ ਬੰਬ ਸਕਲਾ ਦਿਓ। ਇਹ ਸਰਕਾਰ ਵਿਚਾਰੀ ਤੇਰੇ ਕੋਲ ਜੇ ਸਰਕਾਰ ਮਾੜਾ ਮੋਟਾ ਕੰਮ ਕਰਨ ਡਈ ਆ ਤੇ ਦੂਜੇ ਲੀਡਰ ਆਣ ਕੇ ਉਹ ਤੂੰ ਆਹ ਨਹੀਂ ਕਰਤਾ, ਇਹ ਸਰਕਾਰ ਦਾ ਕੀ ਕਰਨਾ? ਇਹ ਸਰਕਾਰ ਦਾ ਲੋਕੀ ਇਹ ਸਰਕਾਰ ਦਾ ਬੇੜਾ ਗਰਕ ਹੋ ਚੁੱਕਾ। ਇਹਨਾਂ ਬਹੁਤ ਕੁਝ ਕੀਤਾ ਵਾ, ਐ ਨਹੀਂ ਵੀ ਨਹੀਂ ਕੀਤਾ। ਸਾਡੇ ਡੀਜੀਪੀ ਸਾਹਿਬ ਬਹੁਤ ਚੰਗੇ ਆ, ਸਾਡੇ ਐਸਐਸਪੀ ਸਾਹਿਬ ਵੀ, ਢਿੱਲੋਂ ਸਾਹਿਬ ਬਹੁਤ ਚੰਗੇ ਆ, ਬਹੁਤ ਵਧੀਆ ਕਾਰਜਕਾਰੀ ਕਰਦੇ ਆ। ਪਰ ਇਹ ਜੋ ਲੋਕਾਂ ਦਾ ਹਾਰ, ਇਹ ਜਿਹੜਾ ਉੱਪਰ ਬਾਹਰ ਪੰਨੂ ਕੁੱਤਾ ਬੈਠਾ, ਲੋਕਾਂ ਨੂੰ ਨਸ਼ੇ ਵਾਲਿਆਂ ਨੂੰ ਪੈਸੇ ਦੇਣ ਦਾ, ਆਓ ਫੜੋ, ਲੋਕੀ ਪੈਸੇ ਚੁੱਕੇ ਨਸ਼ੇ ਵਾਲੇ ਬੰਦੇ, ਉੱਥੇ ਬੰਬ ਸੁੱਟ ਦਿਓ, ਉੱਥੇ ਬੰਬ ਸੁੱਟ ਦਿਓ। ਆ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਤਾ। ਉਹ ਪੰਜਾਬ ਤੇ ਅੱਗੇ ਹੀ ਪੰਜ ਦਰਿਆਵਾਂ ਦੀ ਧਰਤੀ। ਲੋਕੀ ਜਦੋਂ ਅਸੀਂ ਕਿਤੇ ਬਾਹਰ ਜਾਂਦੇ ਸੀ ਨਾ, ਅਸੀਂ ਬਾਹਰ ਜਾ ਕੇ ਕਹਿੰਦੇ ਵੀ ਮੈਂ ਪੰਜਾਬ ਚੋਂ ਆਇਆ, ਲੋਕੀ ਸਾਡਾ ਆਦਰ ਮਾਨ ਨਾਲ ਸਤਿਕਾਰ ਨਾਲ ਸਾਡਾ ਆਦਰ ਮਾਨ ਸਤਿਕਾਰ ਕਰਦੇ ਸੀ। ਹੁਣ ਅਸੀਂ ਕਿਸੇ ਨੂੰ ਕਹਿ ਦਈਏ ਨਾ ਵੀ ਅਸੀਂ ਪੰਜਾਬ ਚੋਂ ਆਏ ਆ, ਉਹ ਸਾਡੇ ਵਾਲੇ ਐਵੇਂ ਜਿਵੇਂ ਆਪਣੀ ਭੇਡ ਵੇਂਦੀ, ਜਿਵੇਂ ਸਾਨੂੰ ਮਾਰ ਦੇਣਾ ਹੁੰਦਾ। ਉਹ ਪੰਜਾਬ ਦਾ ਨਾਂ ਬਦਨਾਮ ਨਾ ਕਰੋ, ਨਾ ਕਰੋ। ਇਹ ਪੰਜਾਬ ਬੜਾ ਪਿੱਛੇ ਪੈ ਚੁੱਕਾ ਜੇ। ਹਰ ਬੰਦੇ ਦੇ ਸਿਰ ਤੇ ਪੰਜਾਬ ਦਾ ਦੋ ਦੋ ਲੱਖ ਰੁਪਇਆ ਕਰਜ਼ਾ ਪੰਜਾਬ ਦੇ ਬੰਦੇ ਦੇ ਸਿਰ ਤੇ ਚੜ੍ਹ ਚੁੱਕਾ। ਪੰਜਾਬ ਪਿੱਛੇ ਜਾ ਚੁੱਕਾ। ਪੰਜਾਬ ਪੀਰਾਂ ਪੈਗੰਬਰਾਂ ਦੀ ਧਰਤੀ ਆ। ਇਹ ਜਿਹੜੇ ਕੁੱਤੇ ਬਿੱਲੇ ਤੁਰੇ ਫਿਰਦੇ ਆ, ਮੈਂ ਇਹਨਾਂ ਨੂੰ ਚੈਲੰਜ ਕਰਦਾ, ਆਪਣੇ ਆਪ ਨੂੰ ਸੁਧਾਰ ਲਓ, ਨਹੀਂ ਤੇ ਸ਼ਿਵ ਸੈਨਾ ਹਿੰਦੂ ਸਭ ਬਾਲਾ ਸਾਹਿਬ ਠਾਕਰੇ ਦੇ ਮੈਂ ਸੀਨੀਅਰ ਪ੍ਰਮੁੱਖ ਸ਼੍ਰੀ ਜੋਗਰਾਜ ਸ਼ਰਮਾ ਜੀ ਦੀ ਅਗਵਾਈ ਹੇਠ ਤੁਹਾਨੂੰ ਚੈਲੰਜ ਕਰਕੇ ਦੱਸਤਾ, ਤੁਸੀਂ ਜਿੱਥੇ ਵੇਖਣਾ ਸਾਨੂੰ ਵੇਖ ਲਓ, ਸ਼ਰੇਆਮ ਆ ਕੇ ਤੁਹਾਨੂੰ ਆਪਣਾ ਵਿਖਾ ਦਿਆਂਗੇ। ਜੈ ਹਿੰਦ।